ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਮਦਨਹੇੜੀ ਖਰੜ ਦੇ ਨੇੜੇ। ਸੋ ਤੁਸੀਂ ਪਿੱਛੇ ਇਹ ਦੇਖ ਸਕਦੇ ਹੋ ਜੋ ਮਾਨਵਤਾ ਦੀ ਸੇਵਾ, ਰੱਬ ਦੀ ਸੇਵਾ ਚੈਰੀਟੇਬਲ ਟਰਸਟ ਹੈ ਜੋ ਇਹ ਮਦਨਹੇੜੀ ਪਿੰਡ ਦੇ ਵਿੱਚ। ਸੋ ਇੱਥੇ ਕਾਫੀ ਮਰੀਜ਼ ਨੇ, ਮਰੀਜ਼ਾਂ ਦੀ ਸੇਵਾ ਕੀਤੀ ਜਾਂਦੀ ਹੈ, ਨਿਰੰਤਰ ਸੇਵਾ, ਫ੍ਰੀ ਸੇਵਾ। ਸੋ ਇੱਥੇ ਅੱਜ ਇੱਕ ਅਹਿਮ ਰੋਲ ਅਦਾ ਕਰਨ ਜਾ ਰਹੇ ਨੇ ਬਲਪ੍ਰੀਤ ਸਿੰਘ ਜੀ। ਉਹ ਕੀ ਹੈ, ਤੁਹਾਨੂੰ ਅੰਦਰ ਜਾ ਕੇ ਇਹ ਸਾਰੀ ਜਾਣਕਾਰੀ ਦਿਖਾਉਂਦੇ ਆ ਅਤੇ ਗੱਲਬਾਤ ਵੀ ਕਰਦੇ ਆ। ਸੋ ਇਹ ਦੇਖਣ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
Happy birthday to you. Happy birthday to you. Balpreet Veer, happy birthday to you.
May God bless you. May God bless you. Happy birthday, dear Balpreet. Happy birthday to you.
ਆਜੋ ਆਜੋ again. Happy birthday to you. Happy birthday ਬੋਲੋ।
ਗਿੱਧਾ ਪਾਓ ਕੁੜੀਓ, ਗੀਤ ਗਾਓ ਕੁੜੀਓ, ਗਿੱਧਾ ਪਾਓ ਕੁੜੀਓ, ਗੀਤ ਗਾਓ ਕੁੜੀਓ। Thank you, ਧੰਨਵਾਦ, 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 ਧੰਨਵਾਦ।
ਸ਼ੁਭ ਨਾਮ ਜੀ?
ਮੇਰਾ ਨਾਮ ਆਸ਼ਾ ਰਾਣੀ।
ਜੀ, ਸੋ ਤੁਸੀਂ ਇੱਥੇ ਮਨੁੱਖਤਾ ਦੀ ਸੇਵਾ ਆਸ਼ਰਮ ਦੇ ਵਿੱਚ ਆਏ ਹੋ।
ਹਾਂਜੀ।
ਕੋਈ ਅਮ, ਤੁਹਾਡਾ ਮਤਲਬ ਕੋਈ ਮਰੀਜ਼ ਹੈ ਕੋਈ?
ਹਾਂਜੀ, ਮੇਰੀ ਸਿਸਟਰ ਇੱਥੇ ਹੈ, ਐਡਮਿਟ ਹੈਗੇ ਹੈ।
ਓਕੇ ਜੀ।
ਹਾਂਜੀ, ਅਸੀਂ ਇਹ ਬੇਟੇ ਵੀਰ ਜੀ ਨੂੰ ਅਸੀਂ ਆਸ਼ੀਰਵਾਦ ਦਿੰਨੇ ਹਾਂ, ਬਰਥਡੇ ਸਾਡੇ ਨਾਲ ਮਨਾਉਣ ਵਾਸਤੇ ਆਏ ਨੇ।
ਜੀ।
ਇਹ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਹੈਗੀ, ਅੱਜ ਕੱਲ੍ਹ ਬੱਚੇ ਕਹਿੰਦੇ ਨੇ ਅਸੀਂ ਅਸੀਂ ਬਾਹਰ ਕਲੱਬਾਂ 'ਚ ਜਾਈਏ, ਆਪਣੇ ਦੋਸਤਾਂ ਨਾਲ ਮਨਾਈਏ।
ਜੀ।
ਇਸ ਬੇਟੇ ਦੀ, ਇਸ ਵੀਰ ਜੀ ਦੀ ਸੋਚ ਬਹੁਤ ਵਧੀਆ ਹੈ, ਜਿਹੜੇ ਸਾਡੇ ਨਾਲ ਇਹ ਬਰਥਡੇ ਸਾਡੇ ਨਾਲ ਮਨਾਉਣ ਆਏ ਨੇ, ਇਨ ਸਭ ਭੈਣ ਭਰਾਵਾਂ ਨੂੰ ਖੁਸ਼ੀਆਂ ਦੇਣ ਆਏ ਨੇ।
ਜੀ।
ਹਾਂਜੀ, ਇਹਨੂੰ ਅਸੀਂ ਬਹੁਤ ਬਹੁਤ ਅਸੀਂ ਧੰਨਵਾਦ, ਆਸ਼ੀਰਵਾਦ ਦਿੰਦੇ ਹਾਂ।
ਜੀ।
ਇਹ ਚੜ੍ਹਦੀ ਕਲਾ 'ਚ ਰੱਖਣ, ਇਹਨਾਂ ਨੂੰ ਬਹੁਤ ਹੀ ਪਿਆਰ।
ਸੋ ਕੀ ਲੱਗਦਾ ਇੰਨੀ ਛੋਟੀ ਉਮਰ ਦੇ ਵਿੱਚ ਇਹਨਾਂ ਦੀ ਇਹ ਸੋਚ ਹੋ ਗਈ? ਇਸ ਉਮਰ ਦੇ ਵਿੱਚ ਕੋਈ ਨਸ਼ਿਆਂ ਦੇ ਵਿੱਚ, ਕੋਈ ਗਲਤ ਰਾਹਾਂ ਦੇ ਵਿੱਚ ਬੱਚਾ ਪੈ ਜਾਂਦਾ ਜੀ।
ਇਹਨਾਂ ਮੰਮੀ ਪਾਪਾ ਦੀ ਸੋਚ ਜਿਹੜੀ ਬਹੁਤ ਵਧੀਆ ਹੈ, ਦੇਖਦਿਆਂ ਨੂੰ ਪਤਾ ਲੱਗਦਾ ਹੈ ਜਿਹੜੇ ਬੱਚੇ ਨੂੰ ਇਹ ਸਹੀ ਰਾਹ ਤੇ ਪਾ ਰਹੇ ਹਨ। ਇਹਨਾਂ ਦੀ ਸੋਚ ਬਹੁਤ ਹੀ ਵਧੀਆ ਹੈਗੀ ਹੈ।
ਜੀ।
ਠੀਕ।
ਆਪਣਾ ਸ਼ੁਭ ਨਾਮ ਜੀ?
ਅਸੀਸ ਸ਼ਰਮਾ।
ਜੀ, ਇਹ ਤੁਹਾਨੂੰ ਕੀ ਪ੍ਰੋਬਲਮ ਹੋਈ ਹੈ?
ਮੈਨੂੰ ਸੱਟ ਲੱਗੀ ਸੀ ਰੀੜ੍ਹ ਦੀ ਹੱਡੀ ਵਿੱਚ।
ਰੀੜ੍ਹ ਦੀ ਹੱਡੀ।
ਹਾਂਜੀ।
ਸੋ ਤੁਸੀਂ ਇੱਥੇ ਕਿੰਨੀ ਦੇਰ ਤੋਂ ਆਏ ਆ?
ਮੈਨੂੰ ਜੀ ਚਾਰ ਮਹੀਨੇ ਹੋ ਗਏ।
ਹਾਂਜੀ, ਕੋਈ ਇੰਪਰੂਵਮੈਂਟ ਹੈ?
ਮੈਨੂੰ ਬੈੱਡ ਸੋਲ ਹੋ ਗਏ ਸੀ ਘਰ ਤੇ, ਉਹ ਸਹੀ ਹੋ ਗਏ ਬੈੱਡ ਸੋਲ।
ਜੀ, ਸਹੀ ਹੋ ਗਿਆ?
ਹਾਂਜੀ।
ਓਕੇ, ਕਿਵੇਂ ਹੋ ਗਿਆ ਸੀ ਤੁਹਾਨੂੰ?
ਹਾਂਜੀ, ਮੈਂ ਡਿੱਗ ਗਿਆ ਸੀ ਨਾ ਪੇੜ ਤੋਂ।
ਓਕੇ। ਠੀਕ ਹੈ। ਸੋ ਇਹਦੇ ਬਾਰੇ ਕੀ ਕਹੋਗੇ ਜੋ ਅੱਜ ਇਹ ਬੱਚਾ ਆਪਣਾ ਬਰਥਡੇ ਸੈਲੀਬ੍ਰੇਟ ਕਰਨ ਦੇ ਲਈ ਮਤਲਬ ਕਿ ਇੱਥੇ ਆਇਆ?
ਇਹਦੇ ਬਾਰੇ ਮੈਂ ਕਹਿਣਾ ਚਾਹੁੰਦਾ, ਇਹ ਵੀਰਾ ਆਇਆ, ਸਾਨੂੰ ਬਹੁਤ ਅੱਛਾ ਲੱਗਿਆ ਇੱਧਰ ਆ ਕੇ।
ਜੀ, ਕਿਉਂਕਿ ਤੁਹਾਡੇ ਵੀ ਤੁਹਾਨੂੰ ਵੀ ਇਹੋ ਜਿਹੇ ਖੁਸ਼ੀ ਦੇ ਮੌਕੇ ਦੇਖਣ ਨੂੰ ਮਿਲ ਜਾਂਦੇ ਨੇ।
ਹਾਂਜੀ ਹਾਂਜੀ, ਮਿਲ ਜਾਂਦੇ ਜੀ।
ਜੀ।
ਮਿਲਦੇ, ਬਹੁਤ ਮੌਕੇ ਮਿਲ ਰਹੇ ਜੀ।
ਓਕੇ ਜੀ, ਓਕੇ, ਸੋ thank you.
ਧੰਨਵਾਦ।
ਸਤਿ ਸ੍ਰੀ ਅਕਾਲ ਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਜੀ, ਤੁਹਾਨੂੰ ਕੀ ਪ੍ਰੋਬਲਮ ਹੋ ਗਈ ਸੀ?
ਮੈਂ ਸ਼ਟਰਿੰਗ ਕਰ ਰਿਹਾ ਸੀ, ਦੂਜੀ ਮੰਜ਼ਿਲ ਤੋਂ ਗਿਰ ਗਿਆ ਸੀਗਾ ਜੀ।
ਜੀ।
ਤੇ ਮੇਰੀ ਰੀੜ੍ਹ ਦੀ ਹੱਡੀ ਕਰੈਕ ਹੋ ਗਈ ਸੀ।
ਓਕੇ ਜੀ।
ਤੇ ਉਹ ਤੋਂ ਬਾਅਦ ਫਿਰ ਮੈਨੂੰ ਹੁਣ ਦੋ ਮਹੀਨੇ ਹੋ ਗਏ ਇੱਥੇ ਆਏ ਨੂੰ, ਜ਼ਖਮ ਵੀ ਸੀਗੇ ਜੀ।
ਜੀ।
ਹੁਣ ਮੈਂ ਫਿਲਹਾਲ ਜ਼ਖਮ ਤੋਂ ਪ੍ਰੋਪਰ ਬਰਾਬਰ ਆ ਤੇ ਵੀਲ ਚੇਅਰ ਤੇ ਆ ਗਿਆ ਜੀ।
ਜੀ।
ਬੜੀ ਖੁਸ਼ੀ ਹੋਈ ਹੈ ਜੀ ਇੱਥੇ ਆ ਕੇ। ਬਹੁਤ ਵਧੀਆ ਇਹਨਾਂ ਨੇ ਮਾਨਵਤਾ ਦੀ ਸੇਵਾ ਜਿੰਨੀ ਕਰ ਰਹੇ ਹੈ।
ਜੀ।
ਇਸ ਸਟਾਫ ਦੇ, ਇਸ ਪਰਿਵਾਰ ਦੇ, ਉਸ ਵੀਰ ਜੀ ਉਹਨਾਂ ਦੇ ਬਹੁਤ ਬਹੁਤ ਅਸੀਂ ਰਿਣੀ ਹੈ ਜੀ।
ਪੂਰੀ ਕੇਅਰ ਕਰ ਰਹੇ ਨੇ?
ਪੂਰੀ ਜੀ, ਪੂਰੀ ਫੁੱਲ ਕੇਅਰ ਹੈ ਜੀ।
ਜੀ।
ਇੱਦਾਂ ਦੀ ਘਰ ਵੀ ਕੇਅਰ ਨਹੀਂ ਹੋ ਸਕਦੀ ਜਿੰਨਾ ਕਿ ਸਟਾਫ ਸਾਡਾ ਔਰ ਦੀਦੀਆਂ ਔਰ ਵੀਰ ਜੀ ਹੋਣੀ ਜਿੰਨਾ ਕੁ ਸਾਡਾ ਕਰਦੇ, ਇੰਨਾ ਸਾਡਾ ਤਾਂ ਮਾਂ ਬਾਪ ਵੀ ਨਹੀਂ ਕਰ ਸਕਦੇ ਜੀ।
ਜੀ ਵਾਹ ਜੀ।
ਹਾਂਜੀ।
ਸੋ ਇਸ ਤਰ੍ਹਾਂ ਕਿ ਅੱਜ ਇੱਥੇ ਜਨਮ ਦਿਨ ਮਨਾਇਆ ਗਿਆ ਹੈ। ਛੋਟੇ ਬੱਚੇ ਨੇ ਆਪਣਾ ਜਨਮ ਦਿਨ ਤੁਹਾਡੇ ਵਿੱਚ ਤੁਹਾਡੇ ਨਾਲ ਖੁਸ਼ੀਆਂ ਬਣਾਈਆਂ ਨੇ।
ਜੀ, ਇਸ ਵਾਸਤੇ ਬਹੁਤ ਬਹੁਤ welcome ਇਹਨੂੰ, ਬਹੁਤ ਵਧੀਆ, ਬਹੁਤ ਵਧਾਈਆਂ ਜੀ ਕਿ ਇਸ ਵੀਰ ਨੇ ਔਰ ਇਹਨਾਂ ਦੇ ਮਾਂ-ਬਾਪ ਨੇ ਜਿਹੜੀ ਇਹਨਾਂ ਨੂੰ ਸਿੱਖਿਆ ਦਿੱਤੀ, ਅੱਜ ਇਹ ਸਿੱਖਿਆ 'ਤੇ ਚੱਲੇ ਆ, ਕੱਲ੍ਹ ਨੂੰ ਵਧੀਆ ਰਾਹ 'ਤੇ ਚੱਲਣਗੇ, ਨਸ਼ਿਆਂ ਤੋਂ ਬਚਣਗੇ ਜੀ ਅਤੇ ਹੋਰ ਵੀ ਆਉਣ ਵਾਲੀ ਪੀੜ੍ਹੀ ਨੂੰ ਜਨਰੇਸ਼ਨ ਮਿਲੂਗੀ ਕਿ ਤੁਸੀਂ ਵੀ ਆਉਣ ਲੱਗੇ ਸਾਡੀਆਂ ਵੀ ਖੁਸ਼ੀਆਂ, ਸਾਨੂੰ ਵੀ ਇਹਨਾਂ ਨੂੰ ਦੇਖ ਕੇ ਖੁਸ਼ੀਆਂ ਮਿਲੀਆਂ ਜੀ, ਸਾਨੂੰ ਵੀ ਕੋਈ ਖੁਸ਼ੀ ਦੇਣ ਵਾਲਾ ਇਸ ਸੰਸਾਰ ਦੇ ਵਿੱਚ ਹੈ।
ਜੀ।
ਸਾਡਾ ਭਰਾ ਸੀ ਵੀਰ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਜੀ, ਇਹਦਾ ਬਹੁਤ ਬਹੁਤ ਇਹਨੂੰ ਮੁਬਾਰਕਾਂ ਜੀ।
ਜੀ,
ਆਪ ਦਾ ਵੀ ਬਹੁਤ ਬਹੁਤ ਧੰਨਵਾਦ, ਸਾਡੇ ਸਟਾਫ ਦਾ ਵੀ ਬਹੁਤ ਧੰਨਵਾਦ ਜੀ, ਸਾਡੇ ਵੀਰ ਜੀ ਹੋਣਾ ਦਾ, ਬੜੇ ਵੀਰ ਜੀ ਹੋਣਾ ਦਾ, ਸਾਰਿਆਂ ਦਾ ਧੰਨਵਾਦ ਜੀ।
thank ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਸ਼ੁਭ ਨਾਮ ਜੀ?
मेरा नाम पल्लवी राठौर है।
ਜੀ, ਸੋ ਤੁਸੀਂ ਇਸ ਆਸ਼ਰਮ ਦੇ ਵਿੱਚ ਮਨੁੱਖਤਾ ਦੀ ਸੇਵਾ, ਮਾਨਵਤਾ ਦੀ ਸੇਵਾ ਇੱਥੇ ਮਤਲਬ ਕਿ ਦੇਖਭਾਲ ਦੇ ਵਿੱਚ ਕਰਦੇ ਹੋ ਮਰੀਜ਼ਾਂ ਦੀ।
हाँ जी, हाँ जी।
ਜੀ, ਸੋ ਅੱਜ ਇੱਥੇ ਤੁਹਾਡੇ ਕੋਲ ਬਲਪ੍ਰੀਤ ਬੱਚਾ ਜੋ ਆਪਣਾ ਹੈਪੀ ਬਰਥਡੇ ਜਨਮ ਦਿਨ ਮਨਾਉਣ ਆਇਆ, ਸੋ ਕਿਵੇਂ ਮੰਨਦੇ ਹੋ ਉਹਦੀ ਸੋਚ ਨੂੰ ਜੋ ਮਤਲਬ ਕਿ ਇੱਥੇ ਇੰਨੇ ਮਰੀਜ਼ ਵੀ ਨੇ ਆਇਆ ਉਹ?
ये एक बहुत अच्छी सोच है और मुझे लगता है कि अ, म, सारे पेरेंट्स को अपने बच्चों को लेके आना चाहिए ऐसी जगहों पे। इससे क्या होता है कि हमारे जो पेशेंट है उन्हें भी एक अच्छा एक्सपोज़र मिलता है कि देखो लोग हमारे पास आ रहे हैं, अपनी खुशियाँ सेलिब्रेट करने आ रहे हैं, तो इनको भी एक अ, एक उत्साह मिलता है, एक ऊर्जा मिलती है और एक अच्छे मोमेंट शेयर करने का इनको भी मौका मिलता है ना कि एक म, लोग जहाँ अपने बर्थडे या पार्टीज़ करते हैं होटल्स में जाके, रेस्टोरेंट में जाके, दोस्तों के साथ, वहाँ पे पेरेंट्स अपने बच्चों को अगर यहाँ पे लेके आ रहे हैं या बच्चे खुद बोल रहे हैं कि हमें ऐसी जगह पे अपना बर्थडे या कोई भी खुशी स- बांटनी है, तो ये एक बहुत अच्छी सोच है और ये सब में होनी चाहिए।
ਜੀ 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 ਜੀ
हमारे पेशेंट भी बहुत खुश होते हैं कि क- हमारे पास लोग आ रहे हैं, अपनी खुशियाँ बांटने आ रहे हैं, क्योंकि अ, देखो यहाँ पे गम तो है ही, सबके अपने अपने गम हैं, लेकिन कोई खुशी बांटने आ रहा है तो ये एक बहुत अच्छी बात है और ऐसा मुझे लगता है कि होना चाहिए और जो कर रहे हैं उनकी सोच को सलाम है।
ਜੀ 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 ਜੀ, thank you.
Thank you.
Balpreet ji, ਅੱਜ ਤੁਸੀਂ ਆਪਣਾ ਜਨਮ ਦਿਨ ਮਨੁੱਖਤਾ ਦੀ ਸੇਵਾ, ਮਾਨਵਤਾ ਦੀ ਸੇਵਾ ਜੋ ਉੱਥੇ ਮਰੀਜ਼ ਨੇ ਉਹਨਾਂ ਦੇ ਵਿੱਚ ਜਾ ਕੇ ਮਨਾਇਆ, ਸੋ ਇਹ ਕਿਵੇਂ ਲੱਗਦਾ ਤੁਹਾਨੂੰ?
ਦੇਖੋ ਜੀ, ਵੈਸੇ ਤਾਂ ਹਰ ਨਾ ਕਦੇ ਅਤੇ ਅਸੀਂ ਹਫ਼ਤਿਆਂ ਦੇ ਮਤਲਬ ਵੀਕਐਂਡਸ 'ਤੇ ਵੀ ਜਾਂਦੇ ਹੀ ਰਹਿੰਦੇ ਹਾਂ, ਪਰ ਉੱਥੇ ਜਾ ਕੇ ਜੋ ਅਲੱਗ ਇੱਕ ਮਾਹੌਲ ਹੈ ਉੱਥੇ ਦਾ, ਉਹ ਬਹੁਤ ਵਧੀਆ ਲੱਗਦਾ ਜੀ। ਸੋ ਉਹਨਾਂ ਦੇ ਵਿੱਚ ਜਾ ਕੇ ਜੋ ਉੱਥੇ ਦੀ ਖੁਸ਼ੀ ਮਿਲਦੀ ਹੈ, ਇੱਕ ਅਲੱਗ ਹੀ ਖੁਸ਼ੀ ਹੈ, ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਹੈ ਜੀ ਸ਼ਬਦਾਂ ਵਿੱਚ।
ਓਕੇ, ਸੋ ਇਹ ਵਿਚਾਰ ਤੁਹਾਡੇ ਮਨ ਦੇ ਵਿੱਚ ਕਿਵੇਂ ਆਏ?
ਹਾਂਜੀ। ਜਦ ਅਸੀਂ ਜਾਂਦੇ ਹੀ ਹੁੰਦੇ ਹਾਂ ਉੱਥੇ ਉੱਥੇ ਜਾ ਕੇ ਜਦ ਵਧੀਆ ਲੱਗਦਾ ਕਿ ਐਵੇਂ ਸੋਚਦੇ ਹਾਂ ਕਿ ਉਹਨਾਂ ਨੂੰ ਵੀ ਕੋਈ ਹੋਣਾ ਚਾਹੀਦਾ ਨਾਲ, ਉਹਨਾਂ ਨੂੰ ਵੀ ਆਪਣੀ ਖੁਸ਼ੀ ਦਾ ਹਿੱਸਾ ਬਣਾਉਣਾ ਚਾਹੀਦਾ, ਤਾਂ ਇਸ ਲਈ ਸਾਨੂੰ ਬਹੁਤ ਅੱਛਾ ਲੱਗਦਾ ਉੱਥੇ ਜਾ ਕੇ, ਤਾਂ ਹੀ ਜਾਂਦੇ ਹਾਂ ਅਸੀਂ।
ਓਕੇ, ਸੋ ਮੁਬਾਰਕਾਂ ਸਾਡੇ ਵੱਲੋਂ ਵੀ ਤੁਹਾਨੂੰ।
ਧੰਨਵਾਦ, thank you ਜੀ।